ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕਾਫੀ ਦਿਨਾਂ ਬਾਅਦ ਨਾ ਆਪਣੇ vlog ਦੁਬਾਰਾ ਤੋਂ ਸ਼ੇਅਰ ਕਰਨੇ ਸ਼ੁਰੂ ਕੀਤੇ ਆ। ਅਸਲ 'ਚ ਨਾ ਕੋਈ ਵੀ ਛੋਟੀ ਮੋਟੀ ਗੱਲ ਕਹਿ ਦਿੰਦਾ ਤੇ ਮਤਲਬ ਮੈਂ ਬਹੁਤ ਜ਼ਿਆਦਾ ਇਹਨੂੰ ਦਿਲ 'ਤੇ ਲੈ ਜਾਂਦੀ ਹਾਂ ਕਿ YouTube ਕਿਉਂ ਸ਼ੁਰੂ ਕੀਤਾ ਜਾਂ ਇੱਦਾਂ ਬੜੇ YouTube master ਬਣੇ ਫਿਰਦੇ ਆ। ਬਟ ਨਾ ਮਤਲਬ ਮੇਰਾ YouTube ਸ਼ੁਰੂ ਕਰਨ ਦਾ ਬਹੁਤ ਹੋਰ ਹੀ ਮਕਸਦ ਸੀ। ਐਕਚੁਅਲੀ ਬਹੁਤ ਜ਼ਿਆਦਾ ਪੜ੍ਹਾਈ ਕੀਤੀ, ਫਿਰ ਐਗਜ਼ਾਮ ਵੀ ਦਿੱਤੇ, ਬਟ ਮੇਰੀ ਪ੍ਰੋਬਲਮ ਬਸ ਇੰਨੀ ਕੁ ਹੋਈ ਕਿ ਫੈਮਿਲੀ ਵੀ ਆਪਾਂ ਨਾਲ ਨਾਲ ਸਾਂਭਣੀ ਸੀ ਅਤੇ ਆਪਣੀ ਸਟੱਡੀ ਵੱਲ ਵੀ ਧਿਆਨ ਦੇਣਾ ਸੀ। ਮੇਰੇ ਟੈਸਟ 'ਚ ਮੈਰਿਟ ਵਗੈਰਾ ਨਹੀਂ ਬਣੀ, ਬਹੁਤ ਵਧੀਆ ਨੰਬਰ ਆਏ ਬਟ ਮੈਰਿਟ 'ਚ ਨਹੀਂ ਮੈਂ ਆਈ, ਰੈਂਕ ਨਹੀਂ ਕੋਈ ਬਣਿਆ ਅਤੇ ਉਹਦਾ ਕਰਕੇ ਮੇਰੀ ਜੋਬ ਰਹਿ ਗਈ। ਫਿਰ ਮੈਂ ਨਾ ਡਿਪਰੈਸ਼ਨ 'ਚ ਰਹਿਣ ਲੱਗ ਪਈ ਅਤੇ ਇਹਨਾਂ ਨੇ ਮੈਨੂੰ ਇਹੀ ਸੁਜੈਸ਼ਨ ਦਿੱਤਾ ਵੀ ਚੱਲ ਤੂੰ YouTube ਵਗੈਰਾ ਸ਼ੁਰੂ ਕਰ ਲੈ, ਇੱਕ ਤਾਂ ਆਪਣੀ ਫੈਮਿਲੀ ਦੀਆਂ ਜਿਵੇਂ ਯਾਦਾਂ ਵਾ ਬੰਦਾ ਕਲੈਕਟ ਕਰਦਾ ਵਾ, ਦੂਸਰਾ ਚਲੋ ਹਾਂ ਇਹ ਸਹੀ ਗੱਲ ਆ ਕਿ ਅਗਰ YouTube 'ਤੇ ਤੁਹਾਡੀ ਕਿਸਮਤ ਚਮਕਦੀ ਹੈ ਤਾਂ ਤੁਹਾਨੂੰ ਪੈਸਾ ਵੀ ਆਉਣਾ ਸ਼ੁਰੂ ਹੋ ਜਾਂਦਾ ਵਾ। ਬਟ ਮੇਰਾ ਮੇਨ ਮਕਸਦ ਪੈਸੇ ਤੋਂ ਪਹਿਲਾਂ ਇਹ ਸੀ ਕਿ ਚਲੋ ਇੱਕ ਮੈਂ ਰੁੱਝੀ ਰਵਾਂ, ਮੈਨੂੰ ਕੋਈ ਆਰ ਹੋਵੇ ਵੀ ਹਾਂ ਮੈਂ ਵੀ ਕੁਛ ਲਾਈਫ 'ਚ ਕਰਨ ਡਈ ਹਾਂ। ਦੂਸਰਾ ਇਹ ਬੜੀਆਂ ਮਤਲਬ ਨਾ ਵਧੀਆ ਯਾਦਾਂ ਹੁੰਦੀਆਂ, ਜਦੋਂ ਅਗਾਂਹ ਅਗਾਂਹ ਸਾਡੀ ਏਜ ਹੁੰਦੀ ਜਾਏਗੀ, ਬੱਚੇ ਜਵਾਨ ਹੋਣਗੇ, ਅਸੀਂ ਆਪਣੇ ਮਤਲਬ ਲਾਈਫ ਨੂੰ ਦੇਖਾਂਗੇ। ਵੈਸੇ ਆਪਾਂ ਡੇਲੀ ਕਿੰਨੀਆਂ ਕੁ ਆਪਣੀਆਂ ਵੀਡੀਓ ਸਾਂਭ ਸਕਦੇ ਹਾਂ, ਹੈ ਨਾ? ਅਤੇ YouTube 'ਤੇ ਅਸੀਂ ਉਹ ਛੋਟੀਆਂ ਛੋਟੀਆਂ ਆਪਣੀਆਂ ਯਾਦਾਂ ਕਲੈਕਟ ਕੀਤੀਆਂ ਹੋਣਗੀਆਂ ਅਤੇ ਅਸੀਂ ਦੇਖਾਂਗੇ, ਮਤਲਬ ਉਹ ਪੁਰਾਣੇ ਦਿਨ ਬੰਦਾ ਯਾਦ ਕਰਦਾ ਵਾ। ਕਦੀ ਨਾ ਕਦੀ ਤਾਂ ਬੱਚੇ ਵੀ ਆਪੋ ਆਪਣੀ ਜਗ੍ਹਾ 'ਤੇ ਸ਼ਿਫਟ ਹੋ ਜਾਣਗੇ, ਨੌਕਰੀਆਂ 'ਤੇ ਚਲੇ ਜਾਣਗੇ, ਬੇਟੀ ਆਪਣੇ ਘਰ ਚਲ ਜੇਗੀ ਅਤੇ ਫਿਰ ਬੰਦਾ ਇਕੱਲਾ ਬੋਰ ਹੋਏਗਾ। ਉਹਦੇ ਨਾਲੋਂ ਚੰਗਾ ਨਹੀਂ ਅਸੀਂ ਆਪਣਾ YouTube channel ਖੋਲ੍ਹਿਆ ਕਰਾਂਗੇ, ਆਪਣੇ ਉਹ ਦਿਨ ਪੁਰਾਣੇ ਦਿਨ ਦੇਖਿਆ ਕਰਾਂਗੇ। ਅਤੇ ਬਸ ਮੇਰੇ ਇਹ ਸੀ। ਬਟ ਇਹ ਹੈ ਕਿ ਆਪਣਾ ਤੁਸੀਂ ਦਿਲ ਦੀ ਗੱਲ, ਮਨ ਦੀ ਗੱਲ ਸਾਰਿਆਂ ਨੂੰ ਸਮਝਾ ਨਹੀਂ ਸਕਦੇ, ਚਾਹੇ ਤੁਸੀਂ ਮਤਲਬ ਨਾ ਕੋਈ ਤੁਹਾਡਾ ਕਿੰਨਾ ਵੀ ਸਕਾ ਹੋਵੇ ਨਾ, ਉਹ ਤੁਹਾਨੂੰ ਸਮਝ ਨਹੀਂ ਸਕਦਾ। ਬਟ ਮੈਂ ਨਾ ਕੁੜੀਆਂ ਲਈ ਇੱਕ ਹੀ ਗੱਲ ਕਹੂੰਗੀ ਵੀ ਇੱਕ ਤਾਂ ਪੜ੍ਹਾਈ ਲਿਖਾਈ ਬਹੁਤ ਜ਼ਿਆਦਾ ਕਰੋ, ਜਿੰਨਾ ਵੀ ਤੁਸੀਂ ਪੜ੍ਹਾਈ ਕਰ ਸਕਦੇ ਜੇ। ਆਪਣੇ ਮਾਪਿਆਂ ਕੋਲੋਂ ਨਾ ਵਧੀਆ ਵਧੀਆ ਚੀਜ਼ਾਂ ਮੰਗਣ ਦੀ ਥਾਂ 'ਤੇ ਸਾਨੂੰ ਆਹ ਦੇ ਦਿਓ, ਉਹ ਦੇ ਦਿਓ, ਇਹਦੇ ਨਾਲੋਂ ਉਹਨਾਂ ਅਗਾੜੀ ਨਾ ਪੜ੍ਹਾਈ ਦੀ ਰਿਕੁਐਸਟ ਕਰੋ ਕਿ ਸਾਨੂੰ ਪੜ੍ਹਾਓ ਲਿਖਾਓ। ਦੂਸਰੀ ਗੱਲ ਇਹ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਤੁਹਾਨੂੰ ਨਾ ਜੀਵਨ ਸਾਥੀ ਬਹੁਤ ਚੰਗਾ ਮਿਲੇ। ਜੇਕਰ ਤੁਹਾਡਾ ਜੀਵਨ ਸਾਥੀ ਚੰਗਾ ਨਾ ਤਾਂ ਤੁਹਾਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਅਤੇ ਪਰਮਾਤਮਾ ਦੀ ਕਿਰਪਾ ਵਾਹਿਗੁਰੂ ਦੀ ਕਿ ਮੇਰੀ ਲਾਈਫ 'ਚ ਇਹ ਚੀਜ਼ ਹੈਗੀ ਆ ਕਿ ਮੈਨੂੰ ਮੇਰੇ ਜੀਵਨ ਸਾਥੀ ਉਹ ਮੈਨੂੰ ਹਮੇਸ਼ਾ ਕਹਿੰਦੇ ਵੀ ਦੁਨੀਆ ਦੀ ਪਰਵਾਹ ਛੱਡ। ਹੁਣ ਵੀ ਵੈਸੇ ਮੈਂ ਚਲੋ ਥੋੜ੍ਹਾ ਬਿਮਾਰ ਵੀ ਸੀ, ਬੱਚਿਆਂ ਦੇ ਐਗਜ਼ਾਮ ਹੋ ਰਹੇ ਸੀ ਅਤੇ ਮੈਂ YouTube ਨਾਲੋਂ ਪਹਿਲਾਂ ਬੱਚਿਆਂ ਨੂੰ ਪਹਿਲ ਦਿੱਤੀ ਵੀ ਨਹੀਂ, ਮੈਂ ਉਹਨਾਂ ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਵਾਉਣੀ ਆ, ਚਲੋ ਇਹ 2-4 ਦਿਨ ਨਾ ਵੀ ਮੇਰੀਆਂ ਵੀਡੀਓ ਪੈਣਗੀਆਂ ਤਾਂ ਕੋਈ ਗੱਲ ਨਹੀਂ ਆ। ਅਤੇ ਉਹਨਾਂ ਨੇ ਮੈਨੂੰ ਹਮੇਸ਼ਾ ਕਿਹਾ ਤੂੰ ਕਿਸੇ ਦੀ ਪਰਵਾਹ ਨਾ ਕਰ, ਮੰਨ ਲਓ ਹਾਂ ਤੁਹਾਡਾ ਕੰਮ ਮਾੜਾ ਨਹੀਂ ਹੋਣਾ ਚਾਹੀਦਾ, ਕੋਈ ਸ਼ਰਮਨਾਕ ਕਾਰਾ ਨਹੀਂ ਹੋਣਾ ਚਾਹੀਦਾ, ਵਧੀਆ ਹੋਣੇ ਚਾਹੀਦੇ ਆ, ਫਿਰ ਤੁਹਾਨੂੰ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਤੁਸੀਂ ਗਲਤ ਨਾ ਹੋਵੋ ਬਸ। ਅਤੇ ਇਹੀ ਸੋਚ ਕੇ ਫਿਰ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਵੀ ਹਾਂ ਨਹੀਂ ਕੋਈ ਗੱਲ ਨਹੀਂ ਆ। ਅਤੇ ਅੱਜ ਦਾ ਵਾ ਮੇਰਾ dinner vlog. ਬਣ ਰਹੀ ਸੀ ਭਿੰਡੀਆਂ ਦੀ ਸਬਜ਼ੀ, ਜਿਵੇਂ ਹੁਣ ਗਰਮੀਆਂ ਸ਼ੁਰੂ ਹੀ ਹੋਈਆਂ, ਮਾਰਚ ਦਾ ਮੰਥ ਚੱਲ ਰਿਹਾ ਅਤੇ ਫਸਟ ਡੇ ਹੀ ਅੱਜ ਭਿੰਡੀਆਂ ਬਣਾਈਆਂ ਸੀ। ਅਤੇ ਭਿੰਡੀਆਂ ਸਾਡੇ ਘਰ 'ਚ ਸਭ ਨੂੰ ਹੀ ਪਸੰਦ ਆ।
ਤੇ ਮਤਲਬ ਭਿੰਡੀਆਂ ਇਹੋ ਜਿਹੀ ਸਬਜ਼ੀ ਮੈਨੂੰ ਤਾਂ ਲੱਗਦਾ ਮੋਸਟਲੀ ਲੋਕਾਂ ਨੂੰ ਪਸੰਦ ਹੀ ਹੁੰਦੀ ਆ, ਕੋਈ ਕੋਈ ਜਿਹੜਾ ਨਾ ਖਾਵੇ। ਤੇ ਨਾਲ ਬਣ ਰਹੇ ਸੀ ਫੁਲਕੇ, ਨਾਲ ਨਾਲ ਚੱਲ ਰਹੀਆਂ ਸੀ ਗੱਲਾਂ ਬਾਤਾਂ। ਤੇ ਇੱਕ ਮੈਂ ਨਾ ਹੁਣ ਸੋਚਿਆ ਮੈਂ ਆਪਣੇ ਨਾ ਘਰ ਦੀ ਬਹੁਤ ਜ਼ਿਆਦਾ ਕਲੀਨਿੰਗ ਰੱਖਣੀ ਆ, ਕਿਉਂਕਿ ਜਦੋਂ ਤੁਹਾਡੇ ਘਰ 'ਚ ਸਮਾਨ ਬਹੁਤ ਜ਼ਿਆਦਾ ਹੁੰਦਾ, ਮੇਰੀ ਇਹੀ ਹੈਬਿਟ ਕਿ ਸਮਾਨ ਮੇਰੇ ਘਰ 'ਚ ਨਾ ਬਹੁਤ ਜ਼ਿਆਦਾ, ਮੈਨੂੰ ਸਮਝ ਨਹੀਂ ਲੱਗਦੀ ਕਿ ਇੰਨਾ ਵੱਡਾ ਘਰ ਹੋਣ ਦੇ ਬਾਵਜੂਦ ਵੀ ਮੇਰੇ ਸਮਾਨ ਦੀ ਸੈਟਿੰਗ ਨਹੀਂ ਆਉਂਦੀ। ਉਹਦੀ ਆਪਣੀ ਪ੍ਰੋਬਲਮ ਇਹ ਹੁੰਦੀ ਕਿ ਆਪਾਂ ਜਦੋਂ ਵੀ ਬਾਜ਼ਾਰ ਜਾਂਦੇ ਹਾਂ, ਕੁਛ ਨਾ ਕੁਛ ਜੋ ਵੀ ਆਪਾਂ ਨੂੰ ਚੰਗਾ ਲੱਗਦਾ ਆਪਾਂ ਚੁੱਕ ਲਿਆਉਂਦੇ ਹਾਂ। ਉਹਦੀਆਂ ਦੋ ਪ੍ਰੋਬਲਮ ਹੁੰਦੀਆਂ, ਇੱਕ ਤਾਂ ਤੁਹਾਡੇ ਪੈਸੇ ਦੀ ਵੇਸਟੇਜ ਹੁੰਦੀ ਹੈ, ਇੱਕ ਤੁਹਾਡਾ ਘਰ ਜਿਹੜਾ ਨਾ ਗੰਦਾ ਰਹਿਣਾ ਸ਼ੁਰੂ ਹੋ ਜਾਂਦਾ, ਕਿਉਂਕਿ ਕਿੰਨੀ ਵੀ ਸਪੇਸ ਹੋਵੇ, ਜੇਕਰ ਉਹਦੇ 'ਚ ਸਮਾਨ ਹੀ ਆਪਾਂ ਹੱਦੋਂ ਵੱਧ ਭਰ ਲਾਂਗੇ ਤਾਂ ਫਿਰ ਉਹ ਸਪੇਸ ਜਿਹੜੀ ਆ ਉਹ ਹੌਲੀ ਹੌਲੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਆ। ਇਸ ਲਈ ਮਤਲਬ ਮੈਨੂੰ ਜੋ ਲੱਗਾ ਕਿ ਜਦੋਂ ਵੀ ਤੁਸੀਂ ਬਾਜ਼ਾਰ ਜਾਓ, ਪਹਿਲਾਂ ਆਪਣਾ ਮਾਈਂਡ ਸੈੱਟ ਕਰਕੇ ਜਾਓ ਕਿ ਅਸੀਂ ਕੀ ਲੈਣ ਜਾ ਰਹੇ ਹਾਂ ਅਤੇ ਉਹੀ ਚੀਜ਼ ਆਵੇ, ਉਸ ਤੋਂ ਵੱਧ ਨਾ ਆਵੇ। ਅਤੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਜੇ ਤੁਹਾਨੂੰ ਲੱਗੇ ਵੀ ਵਾਕਿਆ ਹੀ ਸਾਨੂੰ ਅਸਲੀ ਜ਼ਿੰਦਗੀ 'ਚ ਇਸ ਚੀਜ਼ ਦੀ ਜ਼ਰੂਰਤ ਹੈ ਤਾਂ ਉਹ ਸਮਾਨ ਖਰੀਦੋ। ਜੇ ਤੁਹਾਨੂੰ ਲੱਗੇ ਕਿ ਨਹੀਂ ਜ਼ਰੂਰਤ, ਬਸ ਸ਼ੌਂਕੀਆ ਤੌਰ 'ਤੇ ਹੀ ਖਰੀਦ ਰਹੇ ਹਾਂ, ਤਾਂ ਉਹ ਸਮਾਨ ਕਦੇ ਨਾ ਖਰੀਦੋ, ਚਾਹੇ ਤੁਹਾਡਾ ਮਨ ਉਸ ਸਮਾਨ ਲਈ ਕਿੰਨਾ ਵੀ ਕਰੇ, ਕਿਉਂਕਿ ਤੁਸੀਂ ਆਪਣੇ ਪੈਸੇ ਦੀ ਵੇਸਟੇਜ ਕਰ ਰਹੇ ਜੇ, ਆਪਣੇ ਘਰ ਨੂੰ ਮੈਸੀ ਬਣਾ ਰਹੇ ਜੇ, ਆਪਣੀਆਂ ਪ੍ਰੋਬਲਮ ਵਧਾ ਰਹੇ ਜੇ, ਆਪਣੇ ਟਾਈਮ ਨੂੰ ਖਰਾਬ ਕਰ ਰਹੇ ਜੇ, ਕਿਉਂਕਿ ਜਿੰਨਾ ਖਲਾਰਾ ਹੋਏਗਾ ਉਹਨੂੰ ਸਾਂਭਣ ਲਈ ਟਾਈਮ ਵੀ ਲੱਗਣਾ ਅਤੇ ਤੁਸੀਂ ਸਾਰਾ ਦਿਨ ਰੁੱਝੇ ਹੀ ਰਹੋਗੇ। ਅਤੇ ਮੇਰੀ ਕਹਾਣੀ ਇਹੀ ਆ, ਕਿਉਂਕਿ ਮੈਨੂੰ ਸਮਝ ਨਹੀਂ ਲੱਗਦੀ ਕਿਹੜਾ ਸਮਾਨ ਕਿੱਥੇ ਰੱਖਾਂ। ਸ਼ੌਂਕੀਆ ਤੌਰ 'ਤੇ ਲਿਆ ਲਿਆ ਇਕੱਠਾ ਕੀਤਾ ਸਮਾਨ, ਉਹੀ ਹੁਣ ਮੈਨੂੰ ਕੂੜਾ ਕਰਕਟ ਲੱਗਣਾ ਸ਼ੁਰੂ ਹੋ ਗਿਆ। ਅਤੇ ਇਹ ਮੈਨੂੰ ਲੱਗਦਾ ਸਾਡੀਆਂ ਸਾਰੀਆਂ ਲੇਡੀਜ਼ ਦੀ ਇਹ, ਕਿਉਂਕਿ ਜੋ ਸਮਾਨ ਸ਼ੌਂਕੀਆ ਤੌਰ 'ਤੇ ਖਰੀਦਿਆ ਨਾ, ਉਹ ਹੁਣ ਹੌਲੀ ਹੌਲੀ ਮੁੜ ਕੇ ਨਾ ਕੂੜਾ ਕਰਕਟ ਸ਼ੁਰੂ ਬੰਦੇ ਨੂੰ ਲੱਗਦਾ ਵਾ ਵੀ ਇਹ ਕੂੜਾ ਜਿਹਾ ਮੈਂ ਖਰੀਦ ਲਿਆਂਦਾ ਵਾ। ਅਤੇ ਇਹ ਸਾਨੂੰ ਲੱਗਦਾ ਵੀ ਸਭ ਲੇਡੀਜ਼ ਦੀ ਸਾਡੀ ਇਹ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਹੁੰਦਾ ਵੀ ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ, ਜੇ ਇੱਕ ਬਰਤਨ ਦੀ ਲੋੜ ਹੈ ਤਾਂ ਚਾਰ ਨਾਲ ਹੋਰ ਖਰੀਦ ਲੈਣੇ ਆ। ਅਤੇ ਜੋ ਪੈਸਾ ਸਾਨੂੰ ਆਉਣ ਵਾਲੇ ਸਮੇਂ 'ਚ ਚਾਹੀਦਾ ਹੁੰਦਾ, ਉਹ ਅਸੀਂ ਇਸ ਤਰ੍ਹਾਂ ਕਰਕੇ ਵੇਸਟ ਕਰ ਲੈਂਦੇ ਹਾਂ। ਬਾਕੀ ਇਹ ਮੇਰੀ ਕਹਾਣੀ ਆ, ਮੈਨੂੰ ਨਹੀਂ ਲੱਗਦਾ ਵੀ ਚਲੋ ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਕਿ ਸਾਰੇ ਇੱਦਾਂ ਦੇ ਹੋਣਗੇ, ਸਿਆਣੇ ਵੀ ਲੋਕ ਹੁੰਦੇ ਆ, ਹੋ ਸਕਦਾ ਮੈਂ ਹੀ ਇੱਦਾਂ ਕਮਲ ਘੋਟਦੀ ਹੋਵਾਂ। ਬਾਕੀ ਫਿਰ ਅੱਜ ਬਰਤਨ ਵਗੈਰਾ ਸਾਰੇ ਕਿਚਨ ਦੇ ਕੱਢੇ, ਸਾਫ਼ ਕੀਤੇ। ਇਹਦੇ ਪੇਪਰ ਖਤਮ ਹੋ ਗਏ ਆ ਅਤੇ ਇਹਨੂੰ ਹੁੰਦਾ ਮੈਂ ਨਾਲ ਕੁਛ ਨਾ ਕੁਛ ਕਰਾਵਾਂ। ਹੁਣ ਲਾਗੇ ਖਲੋਤਾ ਰੋਟੀਆਂ ਲਾਹੁਣ ਦੀ ਜਿੱਦ ਕਰ ਰਿਹਾ ਸੀ। ਮੈਂ ਫਿਰ ਇਹਨੂੰ ਬਹਾਨਿਆਂ ਬਹੂਨਿਆਂ ਨਾਲ ਮੈਂ ਕਿਹਾ ਚੱਲ ਸਵੇਰੇ ਲਾਹੀਂ, ਕਿਉਂਕਿ ਚਲੋ ਹੈਗਾ ਬੱਚਾ, ਉਹਨੂੰ ਹੁਣ ਹੈਗਾ ਹਜੇ ਗੁੜੀਆ ਦੇ ਵੀ ਪੇਪਰ ਆ, ਇੱਕ ਰਹਿੰਦਾ ਵਾ ਅਤੇ ਉਹ ਵੀ ਬਿਜੀ ਰਹਿੰਦੀ ਇਹਦੇ ਨਾਲ ਖੇਡਦੀ ਨਹੀਂ ਆ। ਅਤੇ ਇਹਨੂੰ ਹੋਰ ਸੁੱਝਦਾ ਕੁਛ ਨਹੀਂ ਵੀ ਮੈਂ ਕਰਾਂ ਕੀ, ਜਾਂ ਤਾਂ ਸ਼ੈਤਾਨੀ ਕਰਾਂ ਜਾਂ ਫਿਰ ਮੰਮਾ ਕੋਲੋਂ ਆਹ ਕਰਾ ਦਿਉ, ਆਹ ਕਰਾ ਦਿਉ, ਇਹੋ ਜਿਹੀਆਂ ਫਰਿਆਦਾਂ। ਅਤੇ ਸਭ ਤੋਂ ਪਹਿਲਾਂ ਮੈਂ ਖਾਣਾ ਬਣਾ ਕੇ ਸਰ ਨੂੰ ਸਰਵ ਕੀਤਾ। ਜੋਤ ਦੇ ਪਾਪਾ ਅਤੇ ਐਮ ਡੇ ਸੀ ਬੈਠੇ ਟੀਵੀ ਵੇਖਣ ਅਤੇ ਜੋਤ ਰਿਹਾ ਸੀ ਪੜ੍ਹ। ਗੁੜੀਆ ਮੇਰੀ, ਉਹਦਾ ਮੈਥ ਦਾ ਪੇਪਰ ਆ, ਲਾਸਟ ਪੇਪਰ ਆ ਬਸ। ਚਲੋ ਮੈਂ ਕਿਹਾ ਬੇਟਾ ਤੂੰ ਆਪਣਾ ਨਾ ਮਨ ਲਾ ਕੇ ਪੜ੍ਹ ਲਾ, ਪੇਪਰ ਦੀ ਤਿਆਰੀ ਕਰ ਲਾ, ਕਿਉਂਕਿ ਜਦੋਂ ਇੱਕ ਬੱਚਾ ਘਰ 'ਚ ਖੇਡਣ ਡਿਆ ਹੋਵੇ ਤਾਂ ਦੂਜੇ ਦਾ ਆਟੋਮੈਟਿਕਲੀ ਮਨ ਉੱਧਰ ਹੁੰਦਾ ਵੀ ਮੈਂ ਵੀ ਖੇਡਾਂ। ਅਤੇ ਨਾਲ ਸਬਜ਼ੀ ਦੇ ਆਪਾਂ ਦਹੀਂ ਸਰਵ ਕਰਨੇ ਆ। ਦਹੀਂ ਜਿਹੜਾ ਨਾ, ਦਹੀਂ ਤਾਂ ਗਰਮੀਆਂ ਸਟਾਰਟ ਹੁੰਦਿਆਂ ਹੀ, ਚਲੋ ਸਿਆਲ 'ਚ ਵੀ ਹੁੰਦਾ, ਬਟ ਸਿਆਲ 'ਚ ਥੋੜ੍ਹਾ ਘੱਟ ਜਾਂਦਾ ਰੁਝਾਨ ਦਹੀਂ ਦਾ, ਕਿਉਂਕਿ ਠੰਡ ਬੜੀ ਲੱਗਦੀ ਉਦੋਂ ਤਾਂ ਹੁੰਦਾ ਵੀ ਗਰਮਾ ਗਰਮ ਦੁੱਧ ਮਿਲੇ, ਚਾਹ ਮਿਲੇ ਪੀਣ ਵਾਸਤੇ, ਹੈ ਨਾ। ਅਤੇ ਗਰਮੀਆਂ ਦੇ ਨਾਲ ਹੀ ਦਹੀਂ ਦਾ ਕੰਮ ਸ਼ੁਰੂ ਹੋ ਜਾਂਦਾ।
ਤੇ ਬੇਟੀ ਨੂੰ ਵੀ ਮੈਂ ਬੁਲਾ ਲਿਆ, ਮੈਂ ਕਿਹਾ ਤੂੰ ਬੇਟਾ ਪਹਿਲਾਂ ਨਾ ਖਾਣਾ ਖਾ ਲਾ ਤੇ ਫਿਰ ਤੂੰ ਆਪਣੀ ਪੜ੍ਹਾਈ ਕਰੀਂ। ਤੇ ਬਾਕੀ ਵਾਹਿਗੁਰੂ ਨੇ ਨਾ ਬੇਟਾ ਵੀ ਮੇਰਾ ਬਹੁਤ ਲਾਇਕ ਆ, ਪਰ ਬੇਟੀ ਦੀ ਨੇਚਰ ਨਾ ਬਿਲਕੁਲ ਆਪਣੇ ਪਾਪਾ 'ਤੇ ਆ। ਉਹਨੂੰ ਮਤਲਬ ਜੇ ਮੈਂ ਕਹਿ ਤਾ ਵੀ ਸਟੱਡੀ ਕਰਨੀ ਆ ਤਾਂ ਕਰਨੀ ਆ, ਚਾਹੇ ਸਾਰਾ ਦਿਨ ਬਹਿ, ਸਾਰੀ ਰਾਤ ਬਹਿ। ਉਹਨੇ ਕਦੇ ਮੈਨੂੰ ਇਹ ਨਹੀਂ ਕਿਹਾ ਵੀ ਮੰਮਾ ਮੈਂ ਇਹ ਨਹੀਂ ਕਰਨੀ। ਔਰ ਮੈਂ ਚਾਹੁੰਦੀ ਵੀ ਪਰਮਾਤਮਾ ਉਹਦੀ ਮਿਹਨਤ ਨੂੰ ਫਲ ਲਾਵੇ। ਐਕਚੁਅਲੀ ਨਾ ਮੈਂ ਲਾਈਫ 'ਚ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਹਾਰੀ ਹੋਈ ਹਾਂ। ਜਿਵੇਂ ਤੁਸੀਂ ਜੋ ਤੁਹਾਡੇ ਖਾਬ ਹੋਣ, ਜਦੋਂ ਮੈਂ ਟੀਚਰ ਦਾ ਟੈਸਟ ਦਿੱਤਾ ਸੀ ਅਤੇ ਮੈਨੂੰ ਇੰਨਾ ਸ਼ੌਂਕ ਸੀ ਕਿ ਮੈਂ ਬਹੁਤ ਵਧੀਆ ਟੀਚ ਕਰਾਂਗੀ, ਸਰਕਾਰੀ ਸਕੂਲ 'ਚ ਜਾਵਾਂਗੀ, ਮਤਲਬ ਜਿੰਨੀ ਵੀ ਮੇਰੀ ਪਰਮਾਤਮਾ ਨੇ ਮੈਨੂੰ ਹਿੰਮਤ ਦਿੱਤੀ ਹੋਏਗੀ, ਮੈਂ ਵੱਧ ਤੋਂ ਵੱਧ ਸੁਧਾਰ ਕਰਾਂਗੀ ਬੱਚਿਆਂ ਨੂੰ। ਹੋ ਸਕਿਆ ਮੈਂ ਸ਼ਾਮ ਦੇ ਟਾਈਮ ਵੀ ਪੜ੍ਹਾਵਾਂਗੀ, ਆਪਣੀ ਡਿਊਟੀ ਤੋਂ ਬਾਅਦ ਵੀ ਪੜ੍ਹਾਵਾਂਗੀ ਔਰ ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖਾਂਗੀ ਸਰਕਾਰੀ ਸਕੂਲ 'ਚ। ਬਟ ਉਹ ਖਾਬ ਮੇਰਾ ਨਾ ਪੂਰਾ ਨਹੀਂ ਹੋਇਆ। ਜਿਹੜਾ ਬੰਦਾ ਹਾਰਿਆ ਹੁੰਦਾ ਨਾ, ਜੋ ਮੇਰੀ ਵੀਡੀਓ ਕਦੀ ਸੁਣੇਗਾ, ਦੇਖੇਗਾ, ਜੋ ਕੁਝ ਕਰਨਾ ਚਾਹੁੰਦਾ ਅਤੇ ਉਹਨੂੰ ਉਹ ਕਰਨ ਦਾ ਮੌਕਾ ਨਹੀਂ ਮਿਲਦਾ, ਉਹ ਦਰਦ ਨੂੰ ਉਹੀ ਫੀਲ ਕਰ ਸਕਦਾ। ਜਿਹਨੂੰ ਉਹ ਚੀਜ਼ ਮਿਲ ਜਾਂਦੀ ਹੈ ਨਾ, ਉਹਦੇ ਲਈ ਉਹ ਆਮ ਹੋ ਜਾਂਦੀ, ਉਹਨੂੰ ਨਹੀਂ ਮਹਿਸੂਸ ਹੁੰਦੀ, ਉਹਨੂੰ ਉਹ ਲੱਗਦਾ ਹੀ ਨਹੀਂ ਆ ਵੀ ਉਹਦੇ ਲਈ ਉਹ ਕਿੰਨੀ ਵੱਡੀ ਚੀਜ਼ ਆ। ਹੁਣ ਸਰ ਜੋਬ ਕਰਦੇ ਸਰਕਾਰੀ, ਉਹ ਜਦੋਂ ਆਣ ਕੇ ਮੈਨੂੰ ਦੱਸਦੇ ਆ ਨਾ ਕਿ ਕੁਝ ਟੀਚਰ ਦੀ ਇੱਦਾਂ ਪ੍ਰੋਬਲਮ, ਆਹ ਪ੍ਰੋਬਲਮ, ਮੈਨੂੰ ਲੱਗਦਾ ਯਾਰ ਮਤਲਬ ਕਿਉਂ ਇੱਦਾਂ ਕਰਦੇ ਆ। ਕਿੰਨਾ ਸੋਹਣਾ ਮਹਾਰਾਜ ਨੇ ਮੌਕਾ ਦਿੱਤਾ, ਇੱਕ ਸੋਹਣੀ ਸੈਲਰੀ ਆ, ਇੱਕ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਹੈ ਨਾ। ਅਤੇ ਅਸੀਂ ਤਰਸਦੇ ਹਾਂ ਵੀ ਪਰਮਾਤਮਾ ਸਾਨੂੰ ਇਹ ਮੌਕਾ ਦਿੰਦਾ ਅਤੇ ਅਸੀਂ ਕੁਝ ਕਰਦੇ। ਅਤੇ ਜਿਨ੍ਹਾਂ ਨੂੰ ਇਹ ਮੌਕਾ ਪਰਮਾਤਮਾ ਨੇ ਦਿੱਤਾ ਵਾ, ਮਤਲਬ ਉਹਨਾਂ ਨੂੰ ਸ਼ਾਇਦ ਅਹਿਸਾਸ ਨਹੀਂ ਇਸ ਗੱਲ ਦਾ ਕਿ ਉਹਨਾਂ ਨੂੰ ਵਾਹਿਗੁਰੂ ਨੇ ਕੀ ਦਿੱਤਾ। ਔਰ ਕਦੀ ਕਦੀ ਲੱਗਦਾ ਕਿ ਸ਼ਾਇਦ ਸਾਨੂੰ ਇਹ ਮੌਕਾ ਮਿਲ ਜਾਂਦਾ ਤਾਂ ਅਸੀਂ ਵੀ ਉਹਨਾਂ ਵਰਗੇ ਹੋ ਜਾਂਦੇ, ਪਤਾ ਨਹੀਂ ਸ਼ਾਇਦ। ਹਾਂ, ਇੱਕ ਮੈਂ ਹੋਰ ਸੁਜੈਸ਼ਨ ਲੈਣਾ ਚਾਹੁੰਦੀ ਹਾਂ। ਚਲੋ ਤੁਸੀਂ ਮੇਰੇ ਨਾਲ ਜੁੜੇ ਜੇ, ਮੇਰੇ ਪਰਿਵਾਰ ਵਾਂਗੂ ਹੀ ਹੋ ਜਾਂਦੇ ਜੇ, ਕਿ ਮੈਂ ਨਾ ਵਾਹਿਗੁਰੂ ਦੀ ਕਿਰਪਾ ਨਾਲ ਜੋ ਵੀ ਐਜੂਕੇਸ਼ਨ ਹਾਸਲ ਕੀਤੀ ਸੀ, ਹੈ ਨਾ, ਵਿੱਦਿਆ ਇੱਕ ਇਹੋ ਜਿਹਾ ਗਹਿਣਾ ਜੋ ਗੁਆਚਦਾ ਨਹੀਂ ਆ। ਮੈਂ ਆਪਣਾ ਇੱਕ ਸਟੱਡੀ ਚੈਨਲ ਸ਼ੁਰੂ ਕਰਨਾ ਚਾਹੁੰਦੀ ਹਾਂ, ਜਿਹਦੇ ਰਾਹੀਂ ਮੈਂ ਆਪਣੇ ਖਾਬ ਨੂੰ ਪੂਰਾ ਕਰਨਾ ਚਾਹੁੰਦੀ ਹਾਂ ਕਿ ਹਾਂ ਮੈਂ ਬੱਚਿਆਂ ਨੂੰ ਪੜ੍ਹਾਵਾਂ। ਉਹਦੇ 'ਤੇ ਮੈਂ ਕਦੀ ਕੋਈ ਫੀਸ ਵਾਲਾ ਨਹੀਂ ਵੀ ਇੰਨੀ ਫੀਸ ਲੱਗੇਗੀ, ਆਹ ਮੇਰੇ ਕੋਲ ਡਾਕੂਮੈਂਟ ਮੰਗਾਓ ਜਾਂ ਆਹ ਤੁਸੀਂ ਪੜ੍ਹਨ ਵਾਸਤੇ ਇੱਦਾਂ ਕਰਕੇ, ਫਰੀ ਆਫ ਕੋਸਟ ਹਮੇਸ਼ਾ ਉਹਨੂੰ ਰੱਖਣਾ ਚਾਹੁੰਦੀ ਹਾਂ ਅਤੇ ਆਪਣਾ ਇੱਕ ਵਧੀਆ ਸਟੱਡੀ ਚੈਨਲ ਸ਼ੁਰੂ ਕਰਨਾ ਚਾਹੁੰਦੀ ਹਾਂ। ਕੀ ਮੈਂ ਕੰਮ ਕਰਾਂ ਜਾਂ ਨਾ ਕਰਾਂ, ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਨਾਲ ਹੀ ਗੱਲਾਂ ਬਾਤਾਂ ਸੀ, ਨਾਲ ਹੀ ਸਾਡਾ dinner vlog ਸੀ। ਅਤੇ ਸਰ ਟਾਈਮ ਦੇਖ ਰਹੇ ਸੀ ਪਾਕਿਸਤਾਨੀ ਡਰਾਮਾ ਕਫਾਰਾ। ਬਾਅਦ ਵਿੱਚ ਅਸੀਂ ਵੀ ਸਾਰੇ ਜਾਣੇ ਫ੍ਰੀ ਹੋ ਕੇ ਬੈਠ ਗਏ, ਦੇਖਣ ਲੱਗ ਪਏ ਅਤੇ 12 ਵਜੇ ਤਾਈਂ ਅਸੀਂ ਡਰਾਮਾ ਵੇਖਿਆ, ਇੰਜੋਏ ਕੀਤਾ, ਫਿਰ ਚਾਹ ਪੀਤੀ ਅਤੇ ਸੌਂ ਗਏ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਵਿੱਚ, ਰੱਬ ਰਾਖਾ ਜੀ।